Hi guys, welcome back to my YouTube channel. ਅੱਜ ਆਪਾਂ ਬਣਾਵਾਂਗੇ ਮੈਂਗੋ ਸਟਫ ਆਈਸਕ੍ਰੀਮ, ਜੋ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ, ਯਮੀ ਡਿਲੀਸ਼ੀਅਸ। ਤੁਸੀਂ ਪਲੀਜ਼ ਟਰਾਈ ਕਰਨਾ। ਤੇ ਚਲੋ ਆਪਾਂ ਫਿਰ ਅੱਜ ਦੀ ਰੈਸਪੀ ਕਰਦੇ ਹਾਂ ਸ਼ੁਰੂ, ਜਿਹਦੇ ਲਈ ਲਿਆ ਮੈਂ ਇੱਕ ਪੱਕਾ ਅੰਬ। ਤੁਸੀਂ ਅੰਬ ਕੋਈ ਵੀ ਲੈ ਸਕਦੇ ਹੋਗੇ ਜੋ ਤੁਹਾਡੇ ਕੋਲ ਅਵੇਲੇਬਲ ਆ। ਆ ਦੇਖੋ, ਇਸ ਤਰ੍ਹਾਂ ਫਿਰ ਆਪਾਂ ਜਿਹੜਾ ਇਹਦਾ ਵਿਚਲਾ ਪਾਰਟ ਹੁੰਦਾ, ਗੁਠਲੀ ਜਿਹਨੂੰ ਕਹਿੰਦੇ ਆ, ਉਸ ਨੂੰ ਅਲੱਗ ਕਰਾਂਗੇ। ਆ ਦੇਖੋ, ਇਹ ਜਿਹੜਾ ਪ੍ਰੋਸੈਸ ਆ ਇਹ ਤੁਸੀਂ ਹੌਲੀ ਹੌਲੀ ਕਰਨਾ। ਆ ਦੇਖੋ, ਪਲੀਜ਼ ਜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਆ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਕੱਢ ਲਾਂਗੇ। ਆ ਦੇਖੋ, ਅੰਬ ਦੀ ਆਪਾਂ ਗੁਠਲੀ ਅਲੱਗ ਕਰਤੀ ਤੇ ਹੁਣ ਜੋ ਗੁਠਲੀ ਤੇ ਪਲਪ ਹੈਗਾ ਉਸ ਨੂੰ ਵੀ ਆਪਾਂ ਅਲੱਗ ਕਰ ਲਾਂਗੇ ਤੇ ਉਸ ਨੂੰ ਆਪਾਂ ਮੈਂਗੋ ਦੇ ਵਿੱਚ ਹੀ ਸਟਫ ਕਰ ਦਾਂਗੇ, ਚੰਗੀ ਤਰ੍ਹਾਂ ਭਰ ਦਾਂਗੇ। ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਮੈਂਗੋ ਆਈਸਕ੍ਰੀਮ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਦੇਖਣ 'ਚ ਲੁੱਕ ਇੰਨਾ ਬੰਦੇ ਨੂੰ ਆਕਰਸ਼ਿਤ ਕਰਦੀ ਆ ਕਿ ਵੀ ਹਾਂ, ਅਗਲਾ ਹਰ ਕੋਈ ਕਹੂਗਾ ਵੀ ਇਹ ਚੀਜ਼ ਅਸੀਂ ਖਾਈਏ। ਕਿੱਦਾਂ ਅਗਲਾ ਤੁਹਾਡੀ ਹਰ ਕੋਈ ਤਾਰੀਫ ਕਰੂਗਾ, ਪੁੱਛੂਗਾ ਤੁਸੀਂ ਕਿੱਦਾਂ ਬਣਾਈ ਆ, ਕਿਉਂਕਿ ਬਣਦੀ ਇੰਨੀ ਵਧੀਆ। ਜ਼ਰੂਰ ਟਰਾਈ ਕਰਕੇ ਦੇਖਿਓ ਤੇ ਵੀਡੀਓ ਫੈਮਿਲੀ ਫਰੈਂਡਸ ਦੇ ਨਾਲ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਆਹ ਦੇਖੋ, ਇਸ ਤਰ੍ਹਾਂ ਆਪਾਂ ਆਪਣਾ ਜੋ ਵੀ ਪਲਪ ਰਹਿ ਗਿਆ ਸੀ ਸਾਰਾ ਮੈਂਗੋ ਦੇ ਵਿੱਚ ਹੀ ਭਰ ਦਾਂਗੇ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਕਿੰਨੇ ਕਿੰਨੇ ਰੈਸਪੀ ਬਣਾਈ ਤੇ ਕਿੱਦਾਂ ਦੀ ਤੁਹਾਨੂੰ ਇਹ ਰੈਸਪੀ ਲੱਗੀ। ਆਹ ਦੇਖੋ, ਇਸ ਤਰ੍ਹਾਂ ਵਿੱਚ ਪ੍ਰੈਸ ਕਰ ਦਾਂਗੇ। ਲਓ ਜੀ, ਮੈਂਗੋ ਆਪਣਾ ਤਿਆਰ ਆ। ਤੇ ਆ ਆਪਾਂ ਦੁੱਧ ਰੱਖਿਆ ਹੋਇਆ, ਅੱਧਾ ਕਿਲੋ ਦੁੱਧ ਲਿਆ। ਇਹਨੂੰ ਆਪਾਂ ਗਾੜਾ, ਪੂਰਾ ਗਾੜਾ ਕਰਨਾ ਜਦ ਤੱਕ ਇਹ ਆਪਣਾ ਅੱਧ ਨਹੀਂ ਰਹਿ ਜਾਂਦਾ। ਆਹ ਦੇਖੋ, ਦੁੱਧ ਆਪਣਾ ਪਹਿਲਾਂ ਨਾਲ ਅੱਧਾ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਚੀਨੀ। ਚੀਨੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਐਡ ਕਰਿਓ। ਦੇਖੋ ਜੀ, ਆਪਾਂ ਇਹਦੇ ਵਿੱਚ ਐਡ ਕਰਦੇ ਡਰਾਈ ਫਰੂਟਸ। ਜੇ ਤੁਸੀਂ ਲਾਈਕ ਕਰਦੇ ਹੋ ਡਰਾਈ ਫਰੂਟਸ ਤਾਂ ਐਡ ਕਰ ਸਕਦੇ ਹੋ। ਵੈਸੇ ਡਰਾਈ ਫਰੂਟਸ ਦਾ ਬਹੁਤ ਵਧੀਆ ਟੇਸਟ ਆਉਂਦਾ ਆਈਸਕ੍ਰੀਮ ਦੇ ਵਿੱਚ। ਲਓ ਜੀ, ਆਹ ਦੇਖੋ, ਹੁਣ ਆਪਾਂ ਜੋ ਆਪਾਂ ਆਈਸਕ੍ਰੀਮ ਵਾਲਾ ਮਿਕਸ ਤਿਆਰ ਕੀਤਾ ਉਸ ਨੂੰ ਆਪਾਂ ਇਸ ਮੈਂਗੋ ਦੇ ਵਿੱਚ ਭਰ ਦਾਂਗੇ। ਲਓ ਜੀ, ਪਲੀਜ਼ ਜ਼ਰੂਰ ਬਣਾ ਕੇ ਦੇਖਿਓ ਤੁਸੀਂ, ਇਹ ਆਈਸਕ੍ਰੀਮ ਬਹੁਤ ਜੀ ਜ਼ਿਆਦਾ ਵਧੀਆ ਲੱਗਦੀ ਆ ਖਾਣ ਦੇ ਵਿੱਚ।
ਲਓ ਜੀ, ਆਈਸਕ੍ਰੀਮ ਆਪਾਂ ਓਵਰਨਾਈਟ ਰੱਖੀ ਸੀ ਫਰਿੱਜ ਦੇ ਵਿੱਚ, ਕੱਢ ਲਈ ਤੇ ਹੁਣ ਆਪਾਂ ਇਸ ਨੂੰ ਪੀਲ ਕਰ ਲਾਂਗੇ। ਜੇ ਤੁਹਾਡੇ ਤੋਂ ਪੀਲ ਨਹੀਂ ਹੁੰਦੀ ਤਾਂ 1-2 ਮਿੰਟ ਇਹਨੂੰ ਬਾਹਰ ਰੱਖ ਲਓ, ਆਸਾਨੀ ਨਾਲ ਪੀਲ ਆਫ ਹੋ ਜਾਏਗੀ, ਛਿਲਕਾ ਇਹਦਾ ਉਤਰ ਜਾਵੇਗਾ। ਆਹ ਦੇਖੋ, ਆਪਾਂ ਇਹਦਾ ਛਿਲਕਾ ਸਾਰਾ ਉਤਾਰ ਲਵਾਂਗੇ। ਤੇ ਲਓ ਜੀ, ਆਪਣੀ ਆਈਸਕ੍ਰੀਮ ਹੋ ਗਈ ਆ ਤਿਆਰ। ਦੇਖੋ ਕਿੰਨੀ ਵਧੀਆ ਬਣੀ ਆ, ਕੋਈ ਕਹਿ ਦੂ ਵੀ ਇਹ ਘਰੇ ਬਣਾਈ ਆ ਆਪਾਂ। ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ। ਪਲੀਜ਼ ਜ਼ਰੂਰ ਬਣਾ ਕੇ ਦੇਖਿਓ ਘਰ ਦੇ ਵਿੱਚ, ਨਾਲੇ ਕੁਛ ਬਹੁਤੀ ਮਿਹਨਤ ਨਹੀਂ ਹੈਗੀ। ਆਹ ਦੇਖੋ, ਇਹ ਕੰਮ ਸਾਵਧਾਨੀ ਨਾਲ ਕਰਿਓ ਥੋੜ੍ਹਾ ਜਿਹਾ। ਆਹ ਦੇਖੋ, ਪੀਸ ਕੱਟਿਆ ਗਿਆ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਮਿਲਦੇ ਹਾਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। Bye bye guys.